ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਦਾਖਲ ਕਰ ਦਿੱਤੇ ਨੇ, ਜਿੱਥੇ ਉਹਨਾਂ ਦੇ ਨਾਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਮੌਜੂਦ ਸਨ। ਉੱਥੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਭਾਸ਼ਣਾਂ ਤੋਂ ਸਪਸ਼ਟ ਹੋ ਗਿਆ ਕਿ ਇਸ ਵਾਰ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਬਣੇਗੀ।
ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਵਜੋਂ ਕਾਗਜ਼ ਦਾਖਲ ਕਰ ਰਹੇ। ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਯਾਤਰਾ ਕੱਢਦੇ। ਪੰਜਾਬ ਦੇ ਤਕਰੀਬਨ ਮੈਂ 85 ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ। ਇੱਕ, ਲੋਕੀ ਠੱਗੇ ਮਹਿਸੂਸ ਕਰ ਰਹੇ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਨੂੰ ਤੇ ਉਹਨਾਂ ਦੀ ਲੀਡਰਸ਼ਿਪ ਨੂੰ। ਦੂਜੀ ਗੱਲ ਮੈਂ ਦੇਖਿਆ, ਲੋਕੀ ਕੰਸੀਡਰ ਹੀ ਨਹੀਂ ਕਰਦੇ ਆਪਣੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ, ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਤੋਂ। ਯੂਨੈਨਿਮਸ ਹੈ ਕਿ ਆਹ ਸ਼ਰਾਬੀ ਹੈ, ਆਹ ਤਾਂ ਸਾਤੋਂ ਗਲਤੀ ਹੋ ਗਈ, ਹੁਣ ਭਾਣਾ ਮੰਨ ਕੇ ਸਾਨੂੰ 2 ਸਾਲ ਟਪਾਉਣੇ ਪੈਣੇ ਆ। ਤੀਜੀ ਗੱਲ ਜਿਹੜੀ ਦੇਖੀ ਮੈਂ, ਪੰਜਾਬੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ, ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਦੂਜੇ ਸਾਰੇ ਦਿੱਲੀ ਵਾਲੀਆਂ। ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਅਕਾਲੀ ਦਲ ਦੀ ਹੈ ਪੰਜਾਬ ਪ੍ਰਤੀ, ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ। ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ। ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਤਕੀਂ, ਹਿਸਟੋਰਿਕ ਰਿਜ਼ਲਟ। ਇਕੱਲੇ ਲੜ ਰਹੇ ਆ, ਪਹਿਲੀ ਵਾਰ ਇਕੱਲੇ ਲੜ ਰਹੇ ਆ। ਐਂ ਤੁਸੀਂ ਦੇਖੋ, ਇਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ, ਸਾਰਿਆਂ ਨੂੰ ਇਕੱਠੇ ਲਿਜਾ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ। ਸੋ ਆਹ ਜਿਹੜੀਆਂ ਚੀਜ਼ਾਂ ਹੈ, ਆ ਜਨਰਲ ਮੈਂ ਪਿਛਲੇ 2.5 ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਹੈ।
ਤੁਸੀਂ ਦੇਖੋ, ਇੰਨੀ ਗਰਮੀ 'ਚ ਵੀ ਰੋਡ ਸ਼ੋਅ ਵਿੱਚ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ ਹਿੱਸਾ ਲੈ ਰਹੇ ਆ। ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ 2:30 ਵਜੇ, ਉੱਥੇ ਰੋਡ ਸ਼ੋਅ ਮੇਰਾ ਸ਼ੋਅ, ਉਹ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ, ਤੁਸੀਂ ਦੇਖੋਗੇ।
ਅੱਛਾ, ਬਠਿੰਡਾ 'ਚ ਮੁਕਾਬਲਾ ਕਿਹਨਾਂ ਦੇਖ ਰਹੇ ਹੋ ਹਰਸਿਮਰਤ ਦਾ?
ਸੀ ਸੈਕਿੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਕਿੰਨੀ ਤੁਸੀਂ ਐਸਟੀਮੇਟ ਲੀਡ ਮੰਨਦੇ ਹੋ?
ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਰੱਬ ਮਿਹਰ ਕਰਨ 1.5 ਤੋਂ 2 ਤੋਂ 2 ਦੇ ਨੇੜੇ ਜਾ ਸਕਦਾ, 2 ਲੱਖ।